ਤੇ ਅੱਜ ਯਾਰ ਬਈ ਯਾਰ ਠੰਡਾ ਮੌਸਮ ਸੀ ਤੇ ਆਪਾਂ ਆ ਗਏ ਧਰਮਸ਼ਾਲਾ ਦੇ ਵਿੱਚ। ਤੇ ਆਪਾਂ ਧਰਮਸ਼ਾਲਾ ਦੇ ਵਿੱਚ ਆ ਕੇ ਆਪਾਂ ਮੈਂ ਕਿਹਾ ਚੱਲ ਬਹਿੰਦੇ ਆ ਬਿੰਦ ਝੱਟ ਇੱਥੇ। ਤੇ ਯਾਰ ਇੱਥੇ ਆਪਾਂ ਨੂੰ ਨਾ ਆਹ ਬੱਚਾ ਮਰਿਆ ਪਿਆ ਸੀ ਵਿਚਾਰਾ, ਆਹ ਦੇ ਇੱਕ ਬੱਚਾ ਇਹ ਹੈਗਾ ਕਾਂਟੋ ਦਾ, ਵਿਚਾਰਾ ਮਰ ਗਿਆ ਲੱਗਦਾ। ਇਹ ਨਾ ਯਾਰ ਕਿਸੇ ਨੇ ਖਾ ਜਾਣਾ ਬੇਜ਼ਬਾਨ ਨੂੰ, ਆਪਾਂ ਇਹਨੂੰ ਦੱਬ ਦਿੰਦੇ ਆ ਕਿਤੇ। ਆ ਬਾਈ ਤੁਸੀਂ ਦੇਖ ਸਕਦੇ ਹੋ ਮੈਂ ਹੱਥ ਨਾਲ ਕੱਢ ਲਿਆ ਸੀ ਟੋਆ ਇੰਨਾ ਕੁ, ਵਿਚਾਰਿਆਂ ਨੂੰ ਦੱਬ ਦਿੰਦੇ ਆ ਬੇਜ਼ਬਾਨ ਨੂੰ, ਨਹੀਂ ਕਿਸੇ ਨੇ ਖਾਈ ਜਾਣੇ ਆ। ਇਹ ਇੱਕ ਨਹੀਂ ਸੀ ਬਾਈ, ਦੋ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਦੇ ਆ। ਇੱਕ ਦਾ ਵਿਚਾਰਾ ਆ ਮਰਿਆ ਪਿਆ, ਇੱਕ ਤੁਹਾਨੂੰ ਗਾਂਹ ਦਿਖਾਉਂਦੇ ਆ।
ਬਹੁਤਾ ਗੁਮਾਨ
ਇੱਕ ਇੱਥੇ ਆ ਮਰਿਆ ਪਿਆ
ਨਹੀਂ।
ਇਹ ਕੀੜੀਆਂ ਖਾਈ ਜਾਂਦੀਆਂ, ਇਹਨੂੰ ਮੈਂ ਚੱਕ ਕੇ ਦੱਬਦਾ।
ਉਹ ਜਿਹਨੇ ਕਦਮਾਂ ਵਿੱਚ
ਲੈ ਬਈ ਆਪਾਂ ਚੱਕ ਕੇ ਸਾਰੇ ਟੋਏ 'ਚ ਪਾ ਦਿੱਤੇ ਆ। ਨਹੀਂ ਯਾਰ ਵਿਚਾਰੇ ਕਿਸੇ ਨੇ ਖਾ ਜਾਣੇ ਸੀ ਕੁੱਤੇ ਨੇ। ਚੱਲ ਇਹਨੂੰ ਆਪਾਂ ਇੱਥੇ ਮਿੱਟੀ ਨਾਲ ਦੱਬ ਦਿੰਦੇ ਆ।
ਹੋ ਉਹਨੂੰ ਧੌਣ ਤੋਂ ਫੜ ਝੁਕਾਈ ਦਾ ਨੀ।
ਚੱਲ ਬਈ ਫੋਨ ਯਾਰ
ਹੋ ਜਿਹੜਾ ਇਸ਼ਕ
ਲੈ ਬਈ ਆਪਾਂ ਦੱਬਤੇ ਆ। ਤੇ ਇਹੋ ਜਿਹੇ ਕੰਮ ਤੇ ਬਈ ਯਾਰ ਆਪਾਂ ਨੂੰ ਚੱਲ ਦੇਖਦੇ ਆ ਵੀ ਕਿੰਨੇ ਕੁ ਲਾਈਕ ਆਉਂਦੇ ਆ। ਜੇ ਬਈ ਇੱਥੇ ਕੁੜੀ ਕੋਈ ਨੱਚਦੀ ਹੁੰਦੀ ਤਾਂ ਲਾਈਕ ਬਥੇਰੇ ਆਣੇ ਸੀ, ਪਰ ਇਹੋ ਜਿਹੇ ਕੰਮ ਤੇ ਬਈ ਲਾਈਕ ਕੋਈ ਦੇਖਦੇ ਆ ਵੀ ਕਰਦਾ।
ਉਹ ਜਿਹੜਾ।